ਇਸ ਘੁੰਮਦੇ ਹੋਏ ਨਿੰਬੂ 'ਚ ਇੰਨੀ ਤਾਕਤ, ਇੰਨੀ ਪਾਵਰ ਹੈ ਕਿ ਬਹੁਤ ਸਾਰੇ ਗ੍ਰੰਥਾਂ 'ਚ ਤਾਂ ਇਹ ਵੀ ਲਿਖਿਆ ਹੋਇਆ ਹੈ ਕਿ ਨਿੰਬੂ ਦੇ ਕੋਲ ਮੌਤ ਨੂੰ ਛੱਡ ਕੇ ਬਾਕੀ ਹਰ ਬਿਮਾਰੀ ਦਾ ਜਿਹੜਾ ਉਹ ਇਲਾਜ, ਖਾਂਸੀ ਦਾ, ਬਲਗਮ ਦਾ, ਰੇਸ਼ੇ ਦਾ ਇਲਾਜ, ਟਰੀਟਮੈਂਟ ਹੈ ਨਿੰਬੂ ਦੇ ਕੋਲ।
ਨਿੰਬੂ ਦੇ ਕੋਲੇ ਬਹੁਤ ਸੋਹਣਾ ਇਲਾਜ ਹੈ ਜੀ। ਤੁਸੀਂ ਤੁਹਾਨੂੰ ਲੱਗਦਾ ਨਾ ਵੀ ਐਨਰਜੀ ਡਾਊਨ ਆ, ਛੋਟਾ ਜਿਹਾ ਨੁਕਤਾ, ਜਮਾ ਹੀ ਛੋਟਾ ਜਿਹਾ ਨੁਕਤਾ, ਨਿੰਬੂ ਦਾ ਰਸ ਕੱਢੋ, ਤੁਸੀਂ ਇਹਨੂੰ ਅੱਖਾਂ ਬੰਦ ਕਰਕੇ ਸੁੰਘੋ ਨਾ, ਤੁਹਾਨੂੰ ਅਹਿਸਾਸ ਦਾ ਵੀ ਤੁਹਾਡੇ ਰੋਮ ਰੋਮ 'ਚ ਕਿੰਨੀਆਂ ਕੁ ਨਾੜੀਆਂ ਨੇ।
ਨਾਲ ਸੁੰਘਣ ਨਾਲ ਕੀ ਹੋ ਜੂਗਾ ਜੀ?
ਮੈਂ ਕਹਿੰਦਾ ਜੀ ਤੁਸੀਂ ਕਰਕੇ ਤਾਂ ਦੇਖੋ। ਜਿੰਨਾ ਲੋਕਾਂ ਨੂੰ ਡਿਪਰੈਸ਼ਨ ਆ ਨਾ, ਉਹ ਨਿੰਬੂ ਸੁੰਘਣਾ ਸ਼ੁਰੂ ਕਰ ਦੇਣ
ਅੱਛਾ,
ਤੇ ਪੰਦਰਾਂ ਦਿਨ ਬਾਅਦ ਸਾਨੂੰ ਰਿਸਪੌਂਸ ਕਰਕੇ ਦੱਸਣ ਵੀ ਕੀ ਫਰਕ ਪੈ ਗਿਆ ਜੀ।
ਕੀ ਬਾਤ।
ਵੀਹ ਦਿਨ ਤੱਕ ਉਹ ਭਾਂਡੇ ਦੀ ਮੈਲ ਨੂੰ ਨਹੀਂ ਸਾਫ਼ ਕੀਤਾ। ਤੁਸੀਂ ਇੱਕੋ ਇੱਕ ਕੰਮ ਕਰੋ, ਉਹ 'ਚ ਇੱਕ ਨਿੰਬੂ ਨਿਚੋੜੋ ਤੇ ਬਿਨਾਂ ਸਰਫ ਤੋਂ, ਬਿਨਾਂ ਕਿਸੇ ਸਾਬਣ ਤੋਂ ਤੁਸੀਂ ਉਹਨੂੰ ਰਗੜ ਦਿਓ ਜੀ, ਤੇ ਜਿੰਨੀ ਕਾਈ, ਜਿੰਨੀ ਗੰਦਗੀ ਜੰਮੀ ਹੋਊਗੀ, ਨਿੰਬੂ ਦੇ ਅੰਦਰ ਜਿਹੜਾ ਐਸਿਡ ਆ, ਉਹਨੇ ਉਹ ਸਾਰੀ ਗੰਦਗੀ ਨੂੰ ਲਾਹ ਦੇਣਾ।
ਕਿ ਜਿਹੜਾ ਨੁਸਖਾ ਫਾਰਮੂਲਾ ਨਿੰਬੂ ਦੇ ਰਸ ਵਾਲਾ ਕਿਹੜੀ ਕਿਹੜੀਆਂ ਚੀਜ਼ਾਂ ਤੇ ਕੰਮ ਕਰੇਗਾ? ਖਾਂਸੀ ਤੇ ਕੰਮ ਕਰੇਗਾ, ਰੇਸ਼ੇ ਤੇ,
ਖਾਂਸੀ ਤੇ ਵੀ ਕੰਮ ਕਰੇਗਾ, ਰੇਸ਼ੇ ਤੇ ਵੀ ਕੰਮ ਕਰੇਗਾ।
ਜਿਹੜਾ ਕੁੱਤਾ ਖਾਂਸੀ ਅੱਜ ਕੱਲ੍ਹ ਹੋਈ, ਇੱਕ ਵਾਰ ਖਾਂਸੀ ਛਿੜ ਗਈ ਤੇ
ਤੁਸੀਂ ਨੁਕਤਾ ਅਜਮਾਓ ਜੀ, ਪੰਜਵੇਂ ਦਿਨ ਕੀ ਰਿਸਪੌਂਸ ਰਿਹਾ। ਪੰਜਵੇਂ ਦਿਨ ਵੀ ਜ਼ਿਆਦਾ ਕਹਤਾ, ਤੁਸੀਂ ਜਿੱਦੇ ਖਾਂਸੀ ਹੈ ਨਾ, ਕੁੱਤਾ ਖਾਂਗੀ ਜਿੱਦੇ ਚੱਲ ਰਹੀ ਹੈ ਤੁਹਾਡੀ, ਉਸੇ ਟਾਈਮ ਇਹਨੂੰ ਵਰਤ ਕੇ
ਰੇਸ਼ੇ ਨੂੰ ਕਿਵੇਂ ਤੁਸੀਂ ਕਹਿ ਰਹੇ ਹੋ ਰੇਸ਼ੇ ਤੇ ਵੀ ਕੰਮ ਕਰੂ?
ਰੇਸ਼ੇ ਨੂੰ ਵੀ ਕੰਮ ਕਰੂਗਾ। ਤੁਸੀਂ ਕਾਲੀ ਮਿਰਚ ਲੈ ਲਓ, ਚਾਰ ਦਾਣੇ ਕਾਲੀ ਮਿਰਚ ਦੇ ਲੈ ਕੇ ਇਹਨੂੰ ਕੁੱਟ ਲਓ, ਨਿੰਬੂ ਲੈ ਲਓ ਇੱਕ, ਉਹਨੂੰ ਨਿਚੋੜ ਦਿਓ, ਅਦਰਕ ਦਾ ਤੁਸੀਂ ਰਸ ਕੱਢ ਲੈਣਾ, ਇਹ ਅਦਰਕ ਦਾ ਰਸ ਆਈ।
ਠੀਕ ਹੈ, ਠੀਕ ਹੈ। ਇਹ ਹਰਾ ਕਿਵੇਂ?
ਤੁਸੀਂ ਘਰੇ ਆਪਦੇ ਇੱਕ ਮਹਾਰਾਜਾ ਸ਼ਾਹੀ ਸ਼ਰਬਤ ਦੀ ਬੋਟਲ ਰੱਖੋ, ਸਵੇਰੇ ਉੱਠੇ ਪੰਦਰਾਂ ਐਮ ਐਲ ਪੀ ਲਿਆ।
ਹੂੰ ਸਾਰਾ ਇਹੀ ਕੰਮ ਕਰੇਗਾ?
ਮੈਂ ਕਹਿੰਦਾ ਇਹ ਤੋਂ ਸੌ ਗੁਣਾ ਵੱਧ ਕੰਮ, ਕਿਉਂਕਿ ਇਹ ਨੁਕਤੇ ਨੇ ਜੀ ਇਹਦੇ ਅੰਦਰ।
ਉਹ ਕਿਵੇਂ ਜੀ? ਹੁੰਦੀ ਕਿਵੇਂ ਹੈ ਖਾਂਸੀ, ਜ਼ੁਕਾਮ, ਨਜ਼ਲਾ, ਇਹ ਰੇਸ਼ਾ ਬਣਨ ਕਿਵੇਂ ਲੱਗ ਜਾਂਦਾ ਹੈ
ਹੂੰ ਬੜਾ ਸੋਹਣਾ, ਬਹੁਤ ਸੋਹਣਾ ਸਵਾਲ ਆ ਤੁਹਾਡਾ ਜੀ। ਦੇਖੋ, ਜਦੋਂ ਹੁਣ ਸਵੇਰੇ ਉੱਠਿਆ ਬੰਦਾ, ਉੱਠਦੇ ਸਾਰ ਪੈਰ ਥੱਲੇ ਰੱਖ ਲਏ ਜ਼ਮੀਨ ਤੇ, ਪੈਰ ਰੱਖਣਾ ਕਿਹੜਾ ਸੀਗਾ
ਜੀ? ਅੱਛਾ,
ਕਿਸੇ ਨੂੰ ਨਹੀਂ ਪਤਾ। ਪਰੌਂਠੇ ਆਲੂ ਦੇ ਨਾਲ ਦਹੀਂ ਠੰਡਾ ਐਨ ਪੂਰਾ, ਮਤਲਬ ਜੇ ਉਹ ਨਿੱਘਾ ਜਿਹਾ ਹੋਵੇ ਨਹੀਂ ਮਜ਼ਾ ਨਹੀਂ ਆਇਆ। ਚਾਹ ਪੂਰੀ ਗਰਮ, ਚਾਹ ਵੀ ਜੇ ਕੋਸੀ ਹੋ ਜੇ ਤਾਂ ਵੀ ਗਲਤ ਆ। ਤਾਂ ਕਿਤੇ ਨਾ ਕਿਤੇ ਜਦੋਂ ਤੁਸੀਂ ਗਰਮ ਸਰਦ ਕਰਦੇ ਹੋ, ਵਾਤ ਪਿੱਤ ਕਫ ਨੂੰ ਅਨਬੈਲੈਂਸ ਕਰਦੇ ਹੋ, ਤਾਂ ਇਹ ਰੋਗ ਲੱਗਣੇ ਹੀ ਲੱਗਣੇ।
ਪਾਣੀ ਨਿਕਲੀ ਜਾਂਦੀ, ਜਿਹਨੂੰ ਅਸੀਂ ਪੰਜਾਬੀ 'ਚ ਨਲੀ ਕਹਿ ਦਿੰਦੇ ਹਾਂ, ਨਲੀ ਵਗੀ ਜਾਂਦੀ ਹੈ ਸਾਰਾ ਸਾਰਾ ਦਿਨ, ਤੇ ਰੁਮਾਲ ਰੱਖਿਆ ਹੁੰਦਾ, ਟਿਸ਼ੂ ਰੱਖਿਆ ਹੁੰਦਾ, ਨੱਕ ਸਾਫ਼ ਕਰ ਕਰਕੇ ਨੱਕ ਲਾਲ ਲੱਗਿਆ, ਮਤਲਬ ਲਾਲ ਹੋ ਜਾਂਦਾ, ਪਰ ਪਾਣੀ ਨਹੀਂ ਨਿਕਲਣੋਂ ਹਟਦਾ।
ਨੱਕ ਲਾਲ ਤਾਂ ਫਰੂਕੀ ਜੀ ਬਹੁਤ ਛੋਟੀ ਚੀਜ਼ ਕਹਿਤੀ। ਕਈ ਲੋਕ ਤਾਂ ਜਿਵੇਂ ਆਪਾਂ ਕੱਦੂਕਸ ਨਹੀਂ ਕਰ ਦਿੰਦੇ, ਉਹ ਕੱਦੂਕਸ ਵਾਂਗੂ ਇੱਥੇ ਛਾਨਣੀ ਬਣਾਈ ਹੁੰਦੀ ਹੈ ਲੋਕਾਂ ਨੇ ਰਗੜ ਰਗੜ ਨੱਕ ਆਪਦੇ।
ਜੀ, ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਇਸ ਘੁੰਮਦੇ ਹੋਏ ਨਿੰਬੂ 'ਚ ਇੰਨੀ ਤਾਕਤ, ਇੰਨੀ ਪਾਵਰ ਹੈ ਕਿ ਬਹੁਤ ਸਾਰੇ ਗ੍ਰੰਥਾਂ 'ਚ ਤਾਂ ਇਹ ਵੀ ਲਿਖਿਆ ਹੋਇਆ ਹੈ ਕਿ ਨਿੰਬੂ ਦੇ ਕੋਲ ਮੌਤ ਨੂੰ ਛੱਡ ਕੇ ਬਾਕੀ ਹਰ ਬਿਮਾਰੀ ਦਾ ਜਿਹੜਾ ਉਹ ਇਲਾਜ ਇਸ ਪੀਲੇ ਰੰਗ ਦੇ ਨਿੰਬੂ ਦੇ ਵਿੱਚ ਹੈ। ਕਿਵੇਂ ਹੈ, ਕਿਸ ਤਰ੍ਹਾਂ ਹੈ, ਕਿਸ ਤਰੀਕੇ ਨਾਲ ਅਸੀਂ ਜੇਕਰ ਤੰਦਰੁਸਤ ਹਾਂ ਤਾਂ ਤੰਦਰੁਸਤ ਰਹਿ ਸਕਦੇ ਹਾਂ। ਅੱਜ ਤੁਹਾਨੂੰ ਨਿੰਬੂ ਦਾ ਇਸਤੇਮਾਲ ਕਰਨ ਦਾ ਤਰੀਕਾ ਹੈ ਜਿਹੜਾ ਉਹ ਜੇਡੀ ayurveda ਦੇ ਜਿਹੜੇ ਪ੍ਰਬੰਧਕ ਹੈਗੇ ਨੇ ਯੋਧਾ ਸਿੰਘ, ਉਹ ਤੁਹਾਨੂੰ ਦੱਸਣਗੇ। ਪਹਿਲਾਂ ਅਸੀਂ ਸਵਾਗਤ ਕਰ ਲੈਂਦੇ ਹਾਂ ਹਮੇਸ਼ਾ ਦੀ ਤਰ੍ਹਾਂ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫਿਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੰਨੇ ਲੋਕ ਇਸ ਵੀਡੀਓ ਨੂੰ ਦੇਖ ਰਹੇ ਨੇ, ਪਰਮਾਤਮਾ ਤੁਹਾਡੇ ਘਰਾਂ 'ਚ ਬਰਕਤਾਂ ਬਖਸ਼ੇ ਤੇ ਤੰਦਰੁਸਤੀਆਂ ਰੱਖੇ। ਪਰਮਾਤਮਾ ਅੱਗੇ ਇੱਕੋ ਇੱਕ ਅਰਦਾਸ ਹੈ।
ਜੀ ਜੀ ਜੀ। ਅੱਛਾ ਯੋਧਾ ਜੀ, ਤੁਸੀਂ ਕਹਿ ਰਹੇ ਹੋ ਕਿ ਜਿਹੜਾ ਨਿੰਬੂ ਹੈ ਇੰਨਾ ਤਾਕਤਵਰ, ਇੰਨਾ ਸ਼ਕਤੀਸ਼ਾਲੀ ਐਟਮ ਹੈਗੀ ਹੈ ਇਹ, ਕੁਦਰਤ ਨੇ ਸਾਨੂੰ ਦਿੱਤੀ ਹੋਈ, ਕਿ ਜੋ ਇਸ ਦਾ ਸੇਵਨ ਹੈਗਾ ਤਰੀਕੇ ਨਾਲ ਕਰਨਾ ਸ਼ੁਰੂ ਕਰ ਦੇਗਾ, ayurveda ਖਾਸ ਕਰਕੇ ਆਯੁਰਵੈਦਿਕ ਢੰਗ ਨਾਲ ਕਰਨਾ ਸ਼ੁਰੂ ਕਰ ਦੇਗਾ, ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਉਹਦੀਆਂ ਵੈਸੇ ਹੀ ਖਤਮ ਹੋ ਜਾਣਗੀਆਂ। ਕੀ ਤਰਕ ਹੈ ਇਹਦੇ ਪਿੱਛੇ, ਕੀ ਦਲੀਲ ਹੈ?
ਇੱਕੋ ਇੱਕ ਤਰਕ ਹੈ ਜੀ, ਇੱਕ ਭਾਂਡੇ ਦੇ ਅੰਦਰ ਨਾ ਮੈਲ ਜੰਮ ਗਈ। ਤਰਕ ਹੈ ਇਹ, ਪੂਰਾ ਸਪਸ਼ਟ ਤਰਕ ਦਿੰਨਾ। ਇੱਕ ਭਾਂਡੇ ਦੇ ਅੰਦਰ ਮੈਲ ਜੰਮ ਗਈ, ਤੁਸੀਂ ਫਰਜ਼ ਕਰ ਲਓ ਵੀਹ ਦਿਨ ਤੱਕ ਉਹ ਭਾਂਡੇ ਦੀ ਮੈਲ ਨੂੰ ਨਹੀਂ ਸਾਫ਼ ਕੀਤਾ, ਤੁਸੀਂ ਇੱਕੋ ਇੱਕ ਕੰਮ ਕਰੋ, ਉਹ 'ਚ ਇੱਕ ਨਿੰਬੂ ਨਿਚੋੜੋ ਤੇ ਬਿਨਾਂ ਸਰਫ ਤੋਂ, ਬਿਨਾਂ ਕਿਸੇ ਸਾਬਣ ਤੋਂ ਤੁਸੀਂ ਉਹਨੂੰ ਰਗੜ ਦਿਓ ਜੀ, ਤੇ ਜਿੰਨੀ ਕਾਈ, ਜਿੰਨੀ ਗੰਦਗੀ ਜੰਮੀ ਹੋਊਗੀ, ਨਿੰਬੂ ਦੇ ਅੰਦਰ ਜਿਹੜਾ ਐਸਿਡ ਆ ਉਹਨੇ ਉਹ ਸਾਰੀ ਗੰਦਗੀ ਨੂੰ ਲਾਹ ਦੇਣਾ। ਉਸੇ ਤਰ੍ਹਾਂ ਹੀ ਕੰਮ ਕਰਦਾ ਆਪਣੇ ਸਰੀਰ ਦੇ ਅੰਦਰ। ਸੋ ਇਹਦੇ ਕਈ ਇਸ ਤਰ੍ਹਾਂ ਦੇ ਗੁਣ ਨੇ, ਜਿਵੇਂ ਤੁਸੀਂ ਅੱਗੇ ਵੀ ਜ਼ਿਕਰ ਕੀਤਾ ਵੀ ਮੌਤ ਨੂੰ ਛੱਡ ਕੇ ਬਾਕੀ ਲਗਭਗ ਹਰ ਬਿਮਾਰੀ ਦੇ ਵਿੱਚ ਕਾਰੀਗਰ ਆ। ਬਿਲਕੁਲ।
ਅੱਛਾ, ਤੇ ਫਿਰ ਇਸਤੇਮਾਲ ਕਿਵੇਂ ਕਰਨਾ ਹੈ? ਅੱਜ ਕੱਲ੍ਹ ਤੇ ਤੁਸੀਂ ਕਹਿ ਰਹੇ ਵੀ ਹਰ ਬਿਮਾਰੀ ਦਾ ਲਗਭਗ ਇਹਦੇ 'ਚ ਹੱਲ ਹੈ। ਚਲੋ ਇਹ ਦੱਸੋ ਵੀ ਅੱਜ ਗਰਮੀਆਂ ਆ ਰਹੀਆਂ ਨੇ, ਸਰਦੀਆਂ ਲਗਭਗ ਲਗਭਗ ਚਲੀਆਂ ਗਈਆਂ, ਖਾਂਸੀ ਦਾ, ਬਲਗਮ ਦਾ, ਰੇਸ਼ੇ ਦਾ, ਇਲਾਜ ਟ੍ਰੀਟਮੈਂਟ ਹੈ ਨਿੰਬੂ ਦੇ ਕੋਲ?
ਨਿੰਬੂ ਦੇ ਕੋਲੇ ਬਹੁਤ ਸੋਹਣਾ ਇਲਾਜ ਹੈ ਜੀ। ਤੁਸੀਂ ਕਰਨਾ ਕੁਛ ਨਹੀਂ ਹੈਗਾ, ਜਿਨ੍ਹਾਂ ਲੋਕਾਂ ਨੂੰ ਰੇਸ਼ਾ, ਬਲਗਮ ਜਾਂ ਇਸ ਤਰ੍ਹਾਂ ਦੀ ਕੋਈ ਵੀ ਦਿੱਕਤ ਰਹਿੰਦੀ ਆ, ਕਾਲੀ ਮਿਰਚ ਦਾ ਤੁਸੀਂ ਪਾਊਡਰ ਬਣਾ ਲਓ।
ਪਰ ਅਸੀਂ ਤਾਂ, ਮਾਫ ਕਰਨਾ ਤੁਹਾਨੂੰ ਵਿੱਚੋਂ ਰੋਕ ਰਹੇ ਹਾਂ, ਅਸੀਂ ਤਾਂ ਇਹ ਕਹਿ ਦਿੰਦੇ ਵੀ ਜੇ ਤੁਹਾਨੂੰ ਖਾਂਸੀ ਹੋਈ ਹੋਈ ਹੈ ਤਾਂ ਤੁਸੀਂ ਖੱਟੀ ਚੀਜ਼ ਨਹੀਂ ਖਾਣੀ, ਨਿੰਬੂ ਨਹੀਂ ਲੈਣਾ।
ਤੁਸੀਂ ਨੁਕਤਾ ਤਾਂ ਅਜਮਾ ਕੇ ਦੇਖੋ, ਤੁਹਾਨੂੰ ਤਾਕਤ ਦਿਖਾਵਾਂਗੇ ਆਯੁਰਵੇਦ ਦੀ ਤਾਕਤ ਕੀ ਆ। ਤੁਸੀਂ ਕਾਲੀ ਮਿਰਚ ਲੈ ਲਓ, ਚਾਰ ਦਾਣੇ ਕਾਲੀ ਮਿਰਚ ਦੇ ਲੈ ਕੇ ਇਹਨੂੰ ਕੁੱਟ ਲਓ, ਨਿੰਬੂ ਲੈ ਲਓ ਇੱਕ, ਉਹਨੂੰ ਨਿਚੋੜ ਲਓ, ਅਦਰਕ ਦਾ ਤੁਸੀਂ ਰਸ ਕੱਢ ਲੈਣਾ।
ਠੀਕ ਹੈ, ਠੀਕ ਹੈ।
ਹੁਣ ਲੋਕ ਗੱਲ ਕਰਦੇ ਅਦਰਕ ਦਾ ਰਸ ਕਿਹੜੇ ਰੰਗ ਦਾ ਹੋਣਾ ਚਾਹੀਦਾ ਜੀ? ਪੀਲੇ ਰੰਗ ਦਾ ਜਾਂ ਚਿੱਟੇ ਰੰਗ ਦਾ। ਮੈਂ ਤੁਹਾਨੂੰ ਆਹ ਕੱਢਿਆ ਹੋਇਆ, ਤੁਹਾਡਾ ਟਾਈਮ ਆਪਾਂ ਲੋਕਾਂ ਦਾ ਵੇਸਟ ਨਹੀਂ ਕਰਨਾ। ਇਹ ਅਦਰਕ ਦਾ ਰਸ ਆ ਜੀ।
ਹਰਾ ਕਿਵੇਂ?
ਇਹ ਹਰਾ ਇੱਦਾਂ ਹੈ, ਜਦੋਂ ਤੁਸੀਂ ਇਹਨੂੰ ਕਸਾਉਂਦੇ ਹੋ, ਕਸਾ ਕੇ ਇਹਦਾ ਰਸ ਕੱਢਦੇ ਹੋ, ਤਾਂ ਉਸ ਵਕਤ ਜਿਹੜੇ ਇਹਦੇ ਅੰਦਰ ਹਰੇ ਵਾਲੇ ਰੇਸ਼ੇ ਹੁੰਦੇ ਆ ਉਹ ਜ਼ਿਆਦਾ ਰੰਗ ਫੜ ਲੈਂਦੇ ਨੇ, ਜਿਹੜੇ ਇਹਦੇ ਚਿੱਟੇ ਰੇਸ਼ੇ ਨੇ ਉਹਨਾਂ ਦਾ ਰੰਗ ਫਿੱਕਾ ਪੈ ਜਾਂਦਾ ਵਾ।
ਓਕੇ।
ਆਹ ਨਿੰਬੂ ਦਾ ਰਸ ਆ ਗਿਆ ਜੀ। ਇਹ 'ਚ ਆਪਾਂ ਆਲਰੇਡੀ ਤੁਹਾਡਾ ਟਾਈਮ ਨਾ ਖਰਾਬ ਹੋਵੇ ਤੇ ਜਿਹੜੀ ਆਡੀਅੰਸ ਦੇਖ ਰਹੀ ਉਹਨਾਂ ਦਾ ਵੀ ਟਾਈਮ ਨਾ ਖਰਾਬ।
ਹੂੰ ਜੀ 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 ਜੀ
ਇਹਦੇ ਵਿੱਚ ਆਪਾਂ ਕਾਲੀ ਮਿਰਚ ਕੁੱਟੀ ਹੋਈ ਆ।
ਜੀ ਜੀ
ਮੈਂ ਇੱਕ ਬੇਨਤੀ ਕਰਦਾ, ਜਦੋਂ ਕਾਲੀ ਮਿਰਚ ਕੁੱਟਣੀ ਹੋਵੇ ਪੱਖਾ ਨਾ ਚਲਾ ਲਿਓ। ਕਈ ਵੈਦਾਂ ਨੇ ਆਪਦੀਆਂ ਅੱਖਾਂ ਮਚਾਈਆਂ ਨੇ ਇਸੇ ਕਰਕੇ ਵੀ ਮਿਰਚ ਕੁੱਟਦੇ ਸੀਗੇ ਤੇ ਪੱਖਾ ਚੱਲਦਾ ਸੀਗਾ। ਮੈਂ ਆਪ ਉਸ ਚੀਜ਼ ਦਾ ਸ਼ਿਕਾਰ ਹੋਇਆ, ਪੱਖਾ ਚੱਲਦੇ 'ਚ ਮਿਰਚ ਕੁੱਟਤੀ ਸੀ ਤੇ ਮੁੜ ਕੇ ਅੱਖਾਂ 'ਚ ਪੈ ਗਿਆ ਸੀ।
ਜੀ
ਸੋ ਇਸ ਚੀਜ਼ ਦਾ ਤੁਸੀਂ ਵੀ ਆਪਦੇ ਘਰੇ ਜਦੋਂ ਬਣਾਉਣ ਲੱਗੇ ਉਹਦੀ ਬੱਚਤ ਰੱਖਿਓ।
ਜੀ ਜੀ।
ਕਰਨਾ ਕੀ ਹੈ ਤੁਸੀਂ?
ਅੱਛਾ, ਤੁਹਾਡੇ ਕੋਲੋਂ ਅਸੀਂ ਨੁਸਖਾ ਵੀ ਪੁੱਛਾਂਗੇ, ਪਰ ਸਾਨੂੰ ਨੁਸਖਾ ਦੱਸਣ ਦਾ ਤਾਂ ਫਾਇਦਾ ਨਾ, ਪਹਿਲਾਂ ਸਾਨੂੰ ਇਹ ਦੱਸੋ ਕਿ ਜਿਹੜਾ ਨੁਸਖਾ ਫਾਰਮੂਲਾ ਨਿੰਬੂ ਦੇ ਰਸ ਵਾਲਾ ਕਿਹੜੀ ਕਿਹੜੀਆਂ ਚੀਜ਼ਾਂ ਤੇ ਕੰਮ ਕਰੇਗਾ?
ਹਾਂਜੀ,
ਨਿੰਬੂ ਦੇ ਨਾਲ ਤੁਸੀਂ ਕਾਲੀ ਮਿਰਚ ਕਹਿ ਰਹੇ ਹੋ ਕਿ ਕਾਲੀ ਮਿਰਚ ਮਿਲਾ ਲਓ, ਨਿੰਬੂ ਦੇ ਨਾਲ ਤਾਂ ਅਸੀਂ ਅਕਸਰ ਜਿਹੜਾ ਸ਼ਹਿਦ ਪੀਂਦੇ ਹਾਂ।
ਦੇਖੋ, ਮੈਂ ਸ਼ਹਿਦ ਵੀ ਇਹਦੇ ਵਿੱਚ ਆਪਾਂ ਐਡ ਕਰਾਂਗੇ, ਸ਼ਹਿਦ ਵੀ ਅਸੀਂ ਰੱਖਿਆ ਹੋਇਆ, ਸ਼ਹਿਦ ਪਿਆ ਬਾਈ।
ਹੂੰ
ਇਹ ਬੇਸਿਕਲੀ ਇਹ ਜਿਹੜਾ ਨੁਕਤਾ ਵਾ, ਇਹ ਤੁਹਾਡੀ ਸਿਰਫ ਔਰ ਸਿਰਫ ਇਮਿਊਨਿਟੀ ਦੇ ਉੱਤੇ ਕੰਮ ਕਰਦਾ।
ਠੀਕ।
ਤੁਹਾਡੀ ਇਮਿਊਨਿਟੀ ਠੀਕ ਆ, ਤੁਹਾਨੂੰ ਜਿਵੇਂ ਕਹਿ ਦਿੰਦੇ ਹਿੰਗ ਲੜੇ ਨਾ ਫਿਟਕੜੀ, ਸੋ ਨਾ ਤੁਹਾਨੂੰ ਕੋਈ ਰੋਗ ਲੱਗੇ, ਨਾ ਤੁਹਾਨੂੰ ਕੋਈ ਬਿਮਾਰੀ ਲੱਗੇ। ਖਾਂਸੀ ਜ਼ੁਕਾਮ ਜਿਹੜੀਆਂ ਇਹ ਪ੍ਰੋਬਲਮਸ ਨੇ ਇਹਨਾਂ ਨੂੰ ਬੈਲੈਂਸ ਕਰ ਦਿੰਦਾ। ਜਦੋਂ ਇਹ ਚੀਜ਼ਾਂ ਬੈਲੈਂਸ ਹੋ ਗਈਆਂ ਤੁਹਾਨੂੰ ਪ੍ਰੋਬਲਮ ਕੋਈ ਨਹੀਂ ਆਉਣੀ। ਹੁਣ ਇਹਨੂੰ ਬਣਾਉਣਾ ਕਿਵੇਂ ਮੈਂ ਤੁਹਾਨੂੰ ਦੱਸ ਦਿੰਦਾ ਵਾਂ। ਆਪਾਂ ਇੱਕ ਗਲਾਸ ਲੈ ਲਿਆ, ਖਾਂਸੀ ਤੇ ਵੀ ਕੰਮ ਕਰੇਗਾ, ਰੇਸ਼ੇ ਤੇ ਵੀ ਕੰਮ ਕਰੇਗਾ।
ਖਾਂਸੀ ਤੇ ਕੰਮ ਕਰੇਗਾ, ਰੇਸ਼ੇ ਤੇ, ਜਿਹੜਾ ਕੁੱਤਾ ਖਾਂਸੀ ਅੱਜ ਕੱਲ੍ਹ ਹੋਈ, ਇੱਕ ਵਾਰ ਖਾਂਸੀ ਛਿੜ ਗਈ ਤੇ
ਤੁਸੀਂ ਨੁਕਤਾ ਅਜਮਾਓ ਜੀ, ਪੰਜਵੇਂ ਦਿਨ ਕੀ ਰਿਸਪੌਂਸ ਰਿਹਾ। ਪੰਜਵੇਂ ਦਿਨ ਵੀ ਜ਼ਿਆਦਾ ਕਹਤਾ ਤੁਸੀਂ ਜਿੱਦੇ ਖਾਂਸੀ ਹੈ ਨਾ, ਕੁੱਤਾ ਖਾਂਗੀ ਜਿੱਦੇ ਚੱਲ ਰਹੀ ਹੈ ਤੁਹਾਡੀ, ਉਸੇ ਟਾਈਮ ਇਹਨੂੰ ਵਰਤ ਕੇ
ਰੇਸ਼ੇ ਨੂੰ ਕਿਵੇਂ ਤੁਸੀਂ ਕਹਿ ਰਹੇ ਹੋ ਰੇਸ਼ੇ ਤੇ ਵੀ ਕੰਮ ਕਰੂ?
ਰੇਸ਼ੇ ਨੂੰ ਵੀ ਕੰਮ ਕਰੂਗਾ। ਮੈਂ ਤੁਹਾਨੂੰ ਦੱਸ ਕੇ ਦੱਸਾਂ, ਜਿਹੜੀ ਕਾਈ ਆ, ਕਾਈ ਨੂੰ ਨਿੰਬੂ ਲਾ ਦਿੰਦਾ ਜੀ।
ਓਕੇ।
ਬਲਗਮ ਹੀ ਆ ਨਾ ਰੇਸ਼ਾ ਤਾਂ, ਜਦੋਂ ਹੁਣ ਬਲਗਮ ਬਾਰ-ਬਾਰ ਗਲੇ ਚ ਆਈ ਜਾਣੀ, ਖਾਂ ਖਾਂ ਕਰੀ ਜਾਣਾ।
ਉਹ ਇੱਕ ਇਸ ਤਰ੍ਹਾਂ ਵੀ ਹੈਗਾ ਜੀ, ਬਹੁਤ ਸਾਰੇ ਮੈਂ ਲੋਕਾਂ ਨੂੰ ਇੱਦਾਂ ਵੀ ਜਾਣਦਾ, ਉਹ ਗੱਲ ਕਰਦੇ ਨੇ ਤੇ ਗੱਲ ਕਰਦੇ ਕਰਦੇ
ਹੂੰ ਆਹੋ, ਕਈ ਵਾਰੀ ਬੰਦੇ ਨੂੰ ਲੱਗਦਾ ਹੁੰਦਾ ਯਾਰ ਇਹ ਕਿਤੇ ਮੈਨੂੰ ਹੁੰਗਾਰਾ ਜਿਹਾ ਭਰਦੇ। ਇਹ ਹੋ ਜਾਂਦੀ ਹੈ ਦਿੱਕਤ, ਜ਼ਿਆਦਾਤਰ ਉਸ ਤਰ੍ਹਾਂ ਦਿੱਕਤ ਹੁੰਦੀ ਹੈ ਜਦੋਂ ਮੌਸਮ ਬਦਲ ਹੁੰਦਾ, ਸੋ ਉਸ ਟਾਈਮ ਦੇ ਉੱਤੇ ਦਿੱਕਤ ਹੁੰਦੀ ਹੈ।
ਜੀ ਜੀ
ਆਪਾਂ ਇਹਦੇ ਵਿੱਚ ਤੁਸੀਂ ਦੇਖੋ ਨਿੰਬੂ ਦਾ ਰਸ ਪਾ ਲਿਆ। ਹੁਣ ਤੁਸੀਂ ਇਹਦੇ 'ਚ ਆਹ ਅਦਰਕ ਨਿਚੋੜ ਲਓ। ਆਹ ਤੁਸੀਂ ਦੇਖੋ ਅਦਰਕ ਨਿਚੋੜ ਰਹੇ ਹਾਂ ਆਪਾਂ ਇਹਦੇ 'ਚ, ਦੇਖ ਰਹੇ ਹੋ ਅਦਰਕ ਦਾ ਰਸ ਨਿਕਲਦਾ,
ਜੀ ਜੀ
ਥੋੜ੍ਹਾ ਜ਼ੋਰ ਲੱਗਦਾ, ਅਦਰਕ ਦਾ ਨਜ਼ਰ ਰਸ ਨਿਚੋੜ ਲਓ ਇਹਦੇ 'ਚ, ਠੀਕ ਹੈ ਜੀ।
ਠੀਕ ਹੈ।
ਜਿਹੜਾ ਅਸੀਂ ਨਿਚੋੜਿਆ ਹੋਇਆ ਉਹ ਵੀ ਇਹ 'ਚ ਪਾ ਲਓ। ਹੁਣ ਇਹਦੇ ਵਿੱਚ ਤੁਸੀਂ ਪਾ ਦਿਓ ਪਾਣੀ, ਨੋਰਮਲ ਪਾਣੀ ਵੀ ਪਾ ਸਕਦੇ ਹੋ, ਕੋਸਾ ਪਾਣੀ ਵੀ ਪਾ ਸਕਦੇ ਹੋ।
ਫਾਇਦਾ ਕੀ ਹੋਊਗਾ ਨਾਰਮਲ ਦਾ ਕੋਸੇ ਦਾ?
ਜ਼ਿਆਦਾ ਫਾਇਦਾ ਦੇਖੋ ਜੀ ਕੋਸੇ ਪਾਣੀ ਦਾ ਬਹੁਤ ਫਾਇਦਾ ਹੋਊਗਾ ਤੁਹਾਨੂੰ, ਠੀਕ ਹੈ ਜੀ। ਇਹਨੂੰ ਤੁਸੀਂ ਪੀਣਾ ਸ਼ੁਰੂ ਕਰੋ ਗਰਮੀ ਗਰਮੀ ਲੈ ਕੇ ਰੱਬ ਦਾ ਨਾਮ, ਤੇ ਮੈਂ ਕਹਿੰਦਾ ਜੀ ਕੋਈ ਤੁਹਾਨੂੰ ਬਿਮਾਰੀ ਨਹੀਂ ਲੱਗਣੀ ਛੇਤੀ, ਤੁਹਾਡੀ ਇਮਿਊਨਿਟੀ ਓਕੇ, ਬਿਮਾਰੀ ਕਿੱਥੋਂ ਲੱਗਣੀ। ਫਿਰ ਦੂਸਰੀ ਗੱਲ, ਜਿਨ੍ਹਾਂ ਲੋਕਾਂ ਨੂੰ ਫੈਟੀ ਲੀਵਰ ਦੀ ਦਿੱਕਤ ਆ ਨਹੀਂ, ਨਿੰਬੂ ਉਹਦੇ 'ਚ ਵੀ ਕਾਰੀਗਰ ਆ।
ਸਰਫ ਨਾਲ ਵੀ ਨਹੀਂ ਘਟਦਾ, ਅਸੀਂ ਸਰਫ ਵੀ ਯੂਜ਼ ਕਰ ਲਈ, ਅਸੀਂ ਸੁਆਹ ਵੀ ਯੂਜ਼ ਕਰ ਲਈ, ਪਰ ਚਿਕਨਾਈ ਨਹੀਂ ਜਾਂਦੀ। ਤੇ ਇਹ ਚਿਕਨਾਈ ਲੀਵਰ ਦੀ ਚਿਕਨਾਈ ਚੱਕੂ?
ਮੈਂ ਕਹਿੰਦਾ ਪੂਰੀ ਚੱਕੂ। ਕੰਪਨੀਆਂ ਨੇ ਨਿੰਬੂ ਦਿਖਾ ਦਿਖਾ ਕੇ ਤਾਂ ਭਾਂਡੇ ਮਾਂਜਣ ਵਾਲੇ ਵੇਚਤੇ ਵੀ ਇਹਦੇ 'ਚ ਹੈ ਨਿੰਬੂ ਕਾ ਕਮਾਲ। ਤੁਹਾਡੇ ਲੀਵਰ ਵਾਸਤੇ ਨਿੰਬੂ ਬਹੁਤ ਕਾਰੀਗਰ ਆ। ਤੁਸੀਂ ਕੌਫੀ ਦੇ ਵਿੱਚ ਨਿੰਬੂ ਪਾ ਕੇ ਪੀਣਾ ਸ਼ੁਰੂ ਕਰੋ, ਤੁਹਾਡਾ ਦੇਖਿਓ ਲੀਵਰ ਸੈੱਟ ਕਰਨ ਲੱਗ ਜਾਊਗਾ।
ਜੀ ਜੀ
ਹਾਂ, ਜਿਨ੍ਹਾਂ ਲੋਕਾਂ ਨੂੰ ਲੀਵਰ ਸਰੋਸਿਸ ਆ, ਮੈਂ ਫੇਰ ਉਹੀ ਗੱਲ ਕਹਿੰਦਾ ਭਾਈ ਤੁਸੀਂ ਦਵਾਈ ਲੈ ਲਓ, ਆਪਦੀ ਰਿਪੋਰਟਸ ਦਿਖਾ ਕੇ ਆਪਦੀ ਦਵਾਈ ਲੈ ਲਓ। ਹਾਂ, ਜਿਨ੍ਹਾਂ ਲੋਕਾਂ ਨੂੰ ਨਹੀਂ ਐਡੀ ਸੀਰੀਅਸ ਪ੍ਰੋਬਲਮ ਹੈਗੀ, ਨਹੀਂ ਤੁਹਾਨੂੰ ਕੋਈ ਜ਼ਿਆਦਾ ਦਿੱਕਤ ਹੈਗੀ, ਫਿਰ ਤੁਸੀਂ ਆਹ ਘਰੇਲੂ ਨੁਕਤੇ ਜ਼ਰੂਰ ਅਜਮਾ ਕੇ।
ਜਿਹਨਾਂ ਕੋਲ ਚਲੋ ਟਾਈਮ ਨਹੀਂ ਹੈਗਾ ਜੀ ਘਰੇਲੂ ਨੁਸਖਿਆਂ ਦਾ, ਫਿਰ ਉਹ ਕੀ ਕਰਨ? ਦਿਲ ਤਾਂ ਉਹਨਾਂ ਦਾ ਵੀ ਕਰਦਾ ਵੀ ਸਾਡਾ ਲੀਵਰ ਠੀਕ ਰਹੇ, ਹੱਕ ਤਾਂ ਉਹਨਾਂ ਨੂੰ ਹੈ ਵੀ ਉਹਨਾਂ ਦਾ ਲੀਵਰ ਜਿਹੜਾ ਅਸੀਂ ਠੀਕ ਰੱਖੀਏ। ਉਹਨਾਂ ਨੂੰ ਕੀ ਕਰੀਏ ਜਿਨ੍ਹਾਂ ਦਾ ਕੁਝ ਈਜ਼ੀ ਟੂ ਹੋਵੇ? ਇਸ ਤੋਂ ਇਲਾਵਾ ਕੋਈ ਨੁਸਖੇ ਬਣਾਉਣ ਤੋਂ ਇਲਾਵਾ ਬਹੁਤ ਵਾਰ ਹੁੰਦਾ ਅਸੀਂ ਦਫ਼ਤਰ ਜਾਣਾ ਹੁੰਦਾ ਤੇ ਇਸ ਤੇ ਬ੍ਰੇਕਫਾਸਟ ਵੀ ਛੱਡ ਕੇ ਚਲੇ ਜਾਂਦੇ ਹਾਂ, ਤੇ ਇਹ ਜਿਹੜੇ ਟੋਟਕੇ ਕਿਵੇਂ ਬਣਨ? ਕੋਈ ਆਸਾਨ ਨੁਸਖਾ?
ਆਸਾਨ, ਸਭ ਤੋਂ ਆਸਾਨ ਨੁਕਤਾ ਇੱਕੋ ਇੱਕ ਹੈ ਜੀ। ਤੁਸੀਂ ਘਰੇ ਆਪਦੇ ਇੱਕ ਮਹਾਰਾਜਾ ਸ਼ਾਹੀ ਸ਼ਰਬਤ ਦੀ ਬੋਟਲ ਰੱਖੋ, ਸਵੇਰੇ ਉੱਠੇ ਪੰਦਰਾਂ ਐਮ ਐਲ ਪੀ ਲਿਆ।
ਹੂੰ ਸਾਰਾ ਇਹੀ ਕੰਮ ਕਰੇਗਾ?
ਮੈਂ ਕਹਿੰਦਾ ਇਹ ਤੋਂ ਸੌ ਗੁਣਾ ਵੱਧ ਕੰਮ, ਕਿਉਂਕਿ ਇਹ ਨੁਕਤੇ ਨੇ ਜੀ ਇਹਦੇ ਅੰਦਰ।
ਉਹ ਕਿਵੇਂ ਜੀ?
ਸਾਡੇ ਪੜਦਾਦਾ ਜੀ ਵੈਦ ਕੇਸਰ ਸਿੰਘ ਜੀ ਨੇ ਉਹਨਾਂ ਦੇ ਬਣਾਏ ਹੋਏ ਨੁਕਤੇ ਨੇ, ਤੇ ਉਹਦੀ ਫਾਰਮੂਲੇਸ਼ਨ ਪੈ ਕੇ ਫਿਰ ਇਹ ਚੀਜ਼ਾਂ ਰੈਡੀ ਹੁੰਦੀਆਂ ਨੇ।
ਅੱਛਾ, ਓਕੇ।
ਤੇ ਜਿਨ੍ਹਾਂ ਲੋਕਾਂ ਕੋਲ ਨਹੀਂ ਟਾਈਮ ਹੈਗਾ, ਹੁਣ ਫੋਰਨ 'ਚ ਜਿੰਨੇ ਲੋਕ ਨੇ ਉਹ ਮਹਾਰਾਜਾ ਸ਼ਾਹੀ ਸ਼ਰਬਤ ਹੀ ਪ੍ਰੈਫਰ ਕਰਦੇ ਆ।
ਹੂੰ
ਅੱਛਾ, ਸਾਡੇ ਬੰਦੇ ਹੋਰ ਨੇ, ਉਹ ਕਹਿੰਦੇ ਨਹੀਂ ਤੁਸੀਂ ਐਂ ਕਰੋ ਜੀ, ਘਰੇ ਨਾ ਪਹਿਲਾਂ ਨਿੰਬੂ ਵਾਲਾ ਨੁਕਤਾ ਅਜਮਾ ਕੇ ਦੇਖ ਲਓ। ਉਹ ਕਹਿੰਦੇ ਭਾਈ ਤੂੰ ਸ਼ਰਬਤ ਦੇਣਾ ਕਿ ਨਹੀਂ ਦੇਣਾ? ਤੇ ਅਸੀਂ ਬੇਨਤੀ ਕਰਦੇ ਹਾਂ ਆਪਦਾ ਧਿਆਨ ਰੱਖੋ, ਇਹਨਾਂ ਚੀਜ਼ਾਂ ਦੇ ਉੱਤੇ ਵੀ ਵਿਸ਼ਵਾਸ ਰੱਖੋ। ਸ਼ਰਬਤ ਕਾਰੀਗਰ ਹੈਗਾ, ਪਰ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦਾ, ਪਹਿਲਾਂ ਜੇ ਆਪਾਂ ਹੋ ਸਕਦਾ ਬਿਮਾਰੀਆਂ ਨਾ ਹੀ ਲਾਈਏ ਤਾਂ ਜ਼ਿਆਦਾ ਚੰਗਾ। ਸ਼ਰਬਤ ਤਾਂ ਉੱਥੇ ਕੰਮ ਆਊਗਾ ਜਿੱਥੇ ਸਮਝ ਕਰ ਲਓ ਵੀ ਤੁਹਾਨੂੰ ਹੁਣ ਲੱਗ ਗਿਆ ਪਤਾ ਵੀ ਠੀਕ ਹੈ ਜੀ, ਕੰਡੀਸ਼ਨ ਵਰਸਟ ਹੋ ਗਈ, ਫੈਟੀ ਲਿਵਰ ਗ੍ਰੇਡ ਵਨ।
ਤੇ ਹੁੰਦੀ ਹੁੰਦੀ ਕਿਵੇਂ ਹੈ ਖਾਂਸੀ, ਜ਼ੁਕਾਮ, ਨਜ਼ਲਾ, ਇਹ ਰੇਸ਼ਾ ਬਣਨ ਕਿਵੇਂ ਲੱਗ ਜਾਂਦਾ ਹੈ?
ਹੂੰ ਬੜਾ ਸੋਹਣਾ, ਬਹੁਤ ਸੋਹਣਾ ਸਵਾਲ ਆ ਤੁਹਾਡਾ ਜੀ। ਦੇਖੋ, ਜਦੋਂ ਹੁਣ ਸਵੇਰੇ ਉੱਠਿਆ ਬੰਦਾ, ਉੱਠਦੇ ਸਾਰ ਪੈਰ ਥੱਲੇ ਰੱਖ ਲਏ ਜ਼ਮੀਨ ਤੇ।
ਜੀ।
ਪੈਰ ਰੱਖਣਾ ਕਿਹੜਾ ਸੀਗਾ?
ਅੱਛਾ।
ਕਿਸੇ ਨੂੰ ਨਹੀਂ ਪਤਾ, ਅਸੀਂ ਦੱਸਾਂਗੇ ਤੁਹਾਨੂੰ ਵੀ ਕਿਹੜਾ ਰੱਖਣਾ ਸੀਗਾ ਪੈਰ ਥੱਲੇ।
ਅੱਛਾ।
ਦੂਸਰੀ ਗੱਲ, ਬੰਦਾ ਆਇਆ ਜੀ, ਜਵਾਕ ਖੇਡ ਖੂਡ ਕੇ ਆਇਆ ਬਾਹਰੋਂ, ਪੂਰਾ ਮੁੜਕੋ ਮੁੜਕੀ, ਹੁਣ ਅੱਗੇ ਗਰਮੀਆਂ ਆ ਰਹੀਆਂ ਨੇ, ਖੇਡ ਕੇ ਆਏ, ਕੰਮ ਤੋਂ ਆਏ, ਪੂਰਾ ਮੁੜਕੋ ਮੁੜਕੀ।
ਹੂੰ।
ਚਲੋ ਜੀ, ਫਰਿੱਜ ਖੋਲ੍ਹਿਆ, ਠੰਡਾ ਪਾਣੀ ਗਟਾ ਗਟ ਗਟਾ ਗਟ ਅੰਦਰ।
ਓਕੇ।
ਹੋਰ ਤੁਸੀਂ ਇਦੋਂ ਵੱਡੀ ਖਤਰਨਾਕ ਜ਼ਹਿਰ ਜਿਹੜੀ ਅਸੀਂ ਘਰਾਂ 'ਚ ਰੱਖੀ ਫਿਰਦੇ ਹਾਂ, ਆਲੂ ਦੇ ਪਰੌਂਠੇ ਖਾਂਦੇ ਹਾਂ, healthy ਡਾਈਟ, ਆਲੂ ਦੇ ਪਰੌਂਠੇ ਨਾਲ ਦਹੀਂ ਖਾਂਦੇ ਹਾਂ, ਕਿੰਨੀ ਚੰਗੀ ਗੱਲ ਆ। ਦੇਖੋ ਤੁਸੀਂ ਪ੍ਰੋਬਾਇਓਟਿਕ ਦੀ ਵੀ ਘਾਟ ਨਹੀਂ ਛੱਡਦੇ, ਪਰ ਨਾਲ ਅਸੀਂ ਰੱਖੀ ਚਾਹ ਗਰਮ ਗਰਮ, ਪਰੌਂਠੇ ਆਲੂ ਦੇ ਨਾਲ ਦਹੀਂ ਠੰਡਾ ਐਨ ਪੂਰਾ, ਮਤਲਬ ਜੇ ਉਹ ਨਿੱਘਾ ਜਿਹਾ ਹੋਵੇ ਨਹੀਂ ਮਜ਼ਾ ਨਹੀਂ ਆਇਆ। ਚਾਹ ਪੂਰੀ ਗਰਮ, ਚਾਹ ਵੀ ਜੇ ਕੋਸੀ ਹੋ ਜੇ ਤਾਂ ਵੀ ਗਲਤ। ਤਾਂ ਕਿਤੇ ਨਾ ਕਿਤੇ ਜਦੋਂ ਤੁਸੀਂ ਗਰਮ ਸਰਦ ਕਰਦੇ ਹੋ, ਵਾਤ ਪਿੱਤ ਕਫ ਨੂੰ ਅਨਬੈਲੈਂਸ ਕਰਦੇ ਹੋ, ਤਾਂ ਇਹ ਰੋਗ ਲੱਗਣੇ ਹੀ ਲੱਗਣੇ ਨੇ।
ਓਕੇ।
ਤ੍ਰਿਫਲਾ ਵੀ ਇਹੀ ਕੰਮ ਕਰਦੀ ਹੈ। ਤੁਸੀਂ ਤ੍ਰਿਫਲਾ ਖਾਣੀ ਸ਼ੁਰੂ ਕਰ ਦਿਓ, ਤੁਹਾਡੇ ਸਾਰੇ ਵਾਤ ਪਿੱਤ ਕਫ ਨੂੰ ਬੈਲੈਂਸ ਹੋਣ ਲੱਗ ਗਿਆ, ਤੁਹਾਨੂੰ ਰੋਗ ਕੋਈ ਨਹੀਂ ਲੱਗਣਾ। ਉਦੋਂ ਵੱਡਾ ਕੰਮ ਤੁਹਾਡੀ ਇਮਿਊਨਿਟੀ ਦਾ। ਸੋ ਜਦੋਂ ਇਮਿਊਨਿਟੀ ਤੁਹਾਡੀ ਵੀਕ ਆ, ਸਮਝ ਲਓ ਤੁਰੇ ਜਾਂਦੇ ਊਠ ਤੇ ਬੈਠੇ ਬੰਦੇ ਨੂੰ ਕੁੱਤਾ ਵੱਢ ਗਿਆ, ਇੱਕ ਹਿਸਾਬ ਦੀ ਗੱਲ ਆ।
ਜੀ
ਬਿਲਕੁਲ ਬਿਲਕੁਲ।
ਜੀ ਜੀ ਜੀ। ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਯੋਧਾ ਸਿੰਘ ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਪੁਰਾਣੀ ਤੋਂ ਪੁਰਾਣੀ ਖਾਂਸੀ, ਨਜ਼ਲਾ, ਜ਼ੁਕਾਮ, ਰੇਸ਼ਾ ਤੁਹਾਨੂੰ ਡਿੱਗਦਾ, ਅੱਧੇ ਸਿਰ ਦੇ ਵਿੱਚ ਤੁਹਾਡੇ ਦਰਦ ਹੁੰਦਾ ਹੈ, ਵਾਰ-ਵਾਰ ਤੁਹਾਡੇ ਨੱਕ ਦੇ ਵਿੱਚੋਂ ਪਾਣੀ ਵਗਦਾ, ਉਹ ਸਾਰੀਆਂ ਸਿਸਟਮ ਨੂੰ ਸੈੱਟ ਕਰੇਗਾ। ਪਾਣੀ ਵੀ ਬੜਾ ਵਗਦਾ ਜੀ, ਬਹੁਤ ਵਾਰ ਹੁੰਦਾ ਪਾਣੀ ਨਿਕਲੀ ਜਾਂਦੀ, ਜਿਹਨੂੰ ਅਸੀਂ ਪੰਜਾਬੀ 'ਚ ਨਲੀ ਕਹਿ ਦਿੰਦੇ ਹਾਂ, ਨਲੀ ਵਗੀ ਜਾਂਦੀ ਹੈ ਸਾਰਾ ਸਾਰਾ ਦਿਨ, ਤੇ ਰੁਮਾਲ ਰੱਖਿਆ ਹੁੰਦਾ, ਟਿਸ਼ੂ ਰੱਖਿਆ ਹੁੰਦਾ, ਨੱਕ ਸਾਫ਼ ਕਰ ਕਰਕੇ ਨੱਕ ਲਾਲ ਲੱਗਿਆ, ਮਤਲਬ ਲਾਲ ਹੋ ਜਾਂਦਾ, ਪਰ ਪਾਣੀ ਨਹੀਂ ਨਿਕਲਣੋਂ ਹਟਦਾ
ਮੈਂ ਕਹਿੰਦਾ ਜੀ ਨੱਕ ਲਾਲ ਤਾਂ ਫਰੂਕੀ ਜੀ ਬਹੁਤ ਛੋਟੀ ਚੀਜ਼ ਕਹਿਤੀ। ਕਈ ਲੋਕ ਤਾਂ ਜਿਵੇਂ ਆਪਾਂ ਕੱਦੂਕਸ ਨਹੀਂ ਕਰ ਦਿੰਦੇ, ਉਹ ਕੱਦੂਕਸ ਵਾਂਗੂ ਇੱਥੇ ਛਾਨਣੀ ਬਣਾਈ ਹੁੰਦੀ ਆ ਲੋਕਾਂ ਨੇ ਰਗੜ ਰਗੜ ਨੱਕ ਆਪਦੇ ਰੁਮਾਲ ਦੇ ਨਾਲ।
ਜੀ। ਠੀਕ ਕਰੇਗਾ ਇਹ ਨੁਸਖਾ ਜੀ।
ਮੈਂ ਕਹਿੰਦਾ ਪੂਰਾ ਕੰਮ ਕਰੂਗਾ। ਤੁਸੀਂ ਆਪਦੀ ਇਮਿਊਨਿਟੀ ਦੇ ਉੱਤੇ ਕੰਮ ਕਰੋ।
ਜੀ ਜੀ
ਕੁਦਰਤ 'ਚ ਬਹੁਤ ਨਿਯਮ ਆ ਜੀ। ਤੁਸੀਂ ਤੁਹਾਨੂੰ ਲੱਗਦਾ ਨਾ ਵੀ ਐਨਰਜੀ ਡਾਊਨ ਆ, ਛੋਟਾ ਜਿਹਾ ਨੁਕਤਾ, ਜਮਾ ਹੀ ਛੋਟਾ ਜਿਹਾ ਨੁਕਤਾ, ਇਹ ਨਹੀਂ ਕਰ ਸਕਦੇ ਯਾਰ ਫਿਰ ਤਾਂ ਲਾਹਨਤ ਆ।
ਜੀ। ਹੂੰ
ਜਮਾ ਹੀ ਛੋਟਾ ਜਿਹਾ ਨੁਕਤਾ, ਨਿੰਬੂ ਦਾ ਰਸ ਕੱਢੋ, ਅੱਖਾਂ ਬੰਦ ਕਰੋ, ਤੁਹਾਨੂੰ ਲੱਗਦਾ ਨਾ ਐਨਰਜੀ ਡਾਊਨ ਆ, ਡਿਪਰੈਸ਼ਨ ਆ, ਤੁਸੀਂ ਨੁਕਤੇ ਨੂੰ ਆਹ ਨਿੰਬੂ ਦਾ ਰਸ ਆਪਾਂ ਕੱਢਿਆ ਹੋਇਆ, ਆਹ ਨਿੰਬੂ ਦਾ ਰਸ, ਤੁਸੀਂ ਇਹਨੂੰ ਅੱਖਾਂ ਬੰਦ ਕਰਕੇ ਸੁੰਘੋ ਨਾ, ਤੁਹਾਨੂੰ ਅਹਿਸਾਸ ਦਾ ਵੀ ਤੁਹਾਡੇ ਰੋਮ ਰੋਮ 'ਚ ਕਿੰਨੀਆਂ ਕੁ ਨਾੜੀਆਂ ਨੇ।
ਹੂੰ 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 ਜੀ ਜੀ। ਹੂੰ ਠੀਕ ਹੈ। ਸੁੰਘਣ ਨਾਲ ਕੀ ਹੋ ਜਾਊਗਾ ਜੀ?
ਮੈਂ ਕਹਿੰਦਾ ਜੀ ਤੁਸੀਂ ਕਰਕੇ ਤਾਂ ਦੇਖੋ,
ਸਿਰਫ ਸੁੰਘਣ ਨਾਲ ਕੀ ਹੋਊਗਾ?
ਸਿਰਫ ਸੁੰਘਣ ਨਾਲ। ਤੁਸੀਂ ਇੱਕ ਚੀਜ਼ ਪਰਤਿਆ ਕੇ ਦੇਖੋ ਜੀ, ਮੇਰੇ ਕਹਿਣ ਦੇ ਉੱਤੇ ਹੋਊਗਾ ਕੀ, ਤੁਸੀਂ ਆਪੇ ਦੱਸੋਗੇ।
ਹੂੰ
ਮੈਂ ਤੁਹਾਨੂੰ ਕਹੂੰਗਾ ਨਾ, ਤੁਸੀਂ ਕਹੋਗੇ ਵੀ ਨਹੀਂ ਇੱਦਾਂ ਨਹੀਂ ਹੁੰਦਾ ਹੈਗਾ। ਤੁਸੀਂ ਕਰਕੇ ਤਾਂ ਦੇਖੋ।
ਮਤਲਬ ਰਸ ਜਿਹੜਾ ਸੁੰਘਣ ਨਾਲ।
ਮੈਂ ਕਹਿੰਦਾ ਜੀ ਜਿੰਨਾ ਲੋਕਾਂ ਨੂੰ ਡਿਪਰੈਸ਼ਨ ਆ ਨਾ, ਉਹ ਨਿੰਬੂ ਸੁੰਘਣਾ ਸ਼ੁਰੂ ਕਰ ਦੇਣ।
ਅੱਛਾ।
ਤੇ ਪੰਦਰਾਂ ਦਿਨ ਬਾਅਦ ਸਾਨੂੰ ਰਿਸਪੌਂਸ ਕਰਕੇ ਦੱਸਣ ਵੀ ਕੀ ਫਰਕ ਪੈ ਗਿਆ ਜੀ।
ਕੀ ਬਾਤ ਹੈ, ਬਹੁਤ ਨਵਾਂ ਨੁਕਤਾ ਹੈ।
ਤੁਹਾਨੂੰ ਇੰਨਾ ਸਕੂਨ, ਇੰਨਾ ਆਨੰਦ ਮਿਲਦਾ। ਕਿਉਂ ਸਾਨੂੰ ਪਹਾੜਾਂ 'ਚ ਜਾ ਕੇ ਸ਼ੁ- ਸ਼ੁਕਰੀਆ ਅਦਾ ਕਰਦੇ ਹਾਂ ਅਸੀਂ? ਕਿਉਂ ਸਾਨੂੰ ਪਹਾੜਾਂ 'ਚ ਜਾ ਕੇ ਆਨੰਦ ਆਉਣ ਲੱਗ ਜਾਂਦਾ? ਇਹੀ ਕਾਰਨ ਆ। ਤੁਸੀਂ ਕੁਦਰਤ ਦੇ ਨੇੜੇ ਹੋ ਜਾਓ। ਇਹ ਤਾਂ ਜਿਹੜੀ ਮੈਡੀਕਲ ਸਾਇੰਸ ਵਾਈਂਸ, ਇਹ ਤਾਂ ਗੱਲਾਂ ਹੀ ਛੋਟੀਆਂ ਨੇ ਜੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ।
ਬਿਲਕੁਲ।
ਸੋ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਤੁਹਾਨੂੰ ਹਮੇਸ਼ਾ ਦੀ ਤਰ੍ਹਾਂ ਪਸੰਦ ਆਏਗੀ। ਔਰ ਪਰ ਮੇਰੀ ਜਿਹੜੀ ਚੇਤਾਵਨੀ, ਮੇਰੀ ਗੁਜ਼ਾਰਿਸ਼, ਮੇਰੀ ਅਪੀਲ ਇਹ ਹੁੰਦੀ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਚੰਗੇ vaid, ਹਕੀਮ, ਡਾਕਟਰ ਦੀ ਜਿਹੜੀ ਸਲਾਹ ਹੈ ਉਹ ਤੁਸੀਂ ਜ਼ਰੂਰ ਲੈਣੀ ਹੈ, ਕਿਉਂਕਿ ਮਿਕਦਾਰ ਘਟੀ ਵਧੀ ਤੁਹਾਨੂੰ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਪਹੁੰਚਾ ਸਕਦੇ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।